ਲੈ ਵੀ ਰਾਜਵੀਰ ਕੋਲ ਆਇਆ, ਕਿਵੇਂ ਜਟਵੈੜਾ?
ਕੀ ਹਾਲ?
ਠੀਕ ਹੈ, ਤੂੰ ਵੀ ਉੱਡਦੇ ਤੀਰ ਬਾਹਲੇ ਲੈਣਾ ਹਨਾ?
ਕਿਵੇਂ?
ਓਏ ਆਹ ਕੀ ਬਣਾਈ ਬੈਠਾ, ਕੀ ਛੱਤ ਜੀ ਪਾਈ ਬੈਠਾ, ਛਤਰੀ ਜੀ?
ਇਹ ਝੁੱਗੀ ਭਾਈ ਆ।
ਝੁੱਬੀ ਪਾ ਦੀ, ਮੈਨੂੰ ਉਹੀ ਲੱਗਦਾ ਤੇਰੇ ਪੰਗੇ ਲੱਗਦੇ ਆ। ਕੀ ਆ ਇਹ?
ਇਹ ਨਾ ਗੜੋਈ ਖਾਦ ਵਾਲਾ ਬੈੱਡ ਆ ਬਈ ਇਹ।
ਉਹ ਕਿਉਂ ਗੱਪ ਮਾਰੀ ਜਾਂਦਾ, ਪਿਆ ਦਾ ਖਾਲੀ ਆ ਯਾਰ, ਕਿਉਂ ਰੋੜੀ ਜਾਂਦਾ?
ਉਹ ਖਾਲੀ ਤਾਂ ਆਏ ਆ ਟਵਾਣੇ, ਪਤਾ ਫਾਰਮ ਦਾ ਕੰਮ ਚੱਲੀ ਜਾਂਦਾ, ਇਹ ਚ ਨਾ ਗੋਹਾ ਨਹੀਂ ਪਿਆ।
ਅੱਛਾ, ਤੂੰ ਵੀ ਜੱਟਾ ਸਬਸਿਡੀ ਵਾਲਾ ਛੱਡੀ ਨਾ ਕੋਈ ਸਿਸਟਮ, ਚੰਗਾ।
ਤੈਨੂੰ ਪਤਾ ਹੀ ਆਪਾਂ ਐਂ ਤਾਂ ਨਹੀਂ ਛੱਡਦੇ।
ਹਾਂ
ਚੀਜ਼ ਬਹੁਤ ਵਧੀਆ ਇਹ। ਇਹ ਨਾ ਆਪਾਂ ਨੂੰ ਦਿੱਤੀ ਆ ਬੂਜਾ ਫਾਊਂਡੇਸ਼ਨ ਵਾਲਿਆਂ ਨੇ, ਇਹ ਫ੍ਰੀ ਆਫ ਕਾਸਟ ਦਿੱਤਾ।
ਹਾਂ, ਅੱਛਾ, ਠੀਕ ਹੈ,
ਤੇ ਇਹ ਆਉਂਦਾ ਸਬਜ਼ੀ ਜਦੋਂ ਆਪਾਂ ਆਰਗੈਨਿਕ ਲਾਉਣੀ ਹੈ।
ਠੀਕ ਹੈ,
ਇਹ 2.5 ਕਨਾਲਾਂ, 4 ਕਨਾਲਾਂ, 1 ਕਿੱਲਾ ਐ ਸਕੀਮ ਹੁੰਦੀ ਹੈ ਇਹ।
ਠੀਕ ਹੈ।
ਹਾਂ, ਇਹ ਗੜੋਏ ਛੱਡਾਂਗੇ ਲਿਆ ਕੇ, ਗੜੋਇਆਂ ਵਾਸਤੇ ਆ ਇਹ।
ਇਹ ਕੋਈ ਵੀ ਲੈ ਸਕਦਾ ਇਹ?
ਆਏ ਨਹੀਂ ਬਈ, ਇਹ ਪਾਸ ਕਰਾਉਣੇ ਪੈਂਦੇ, ਬਹੁਤ ਤਗੜੀਆਂ ਫਾਈਲਾਂ ਭਰਨੀਆਂ ਪੈਂਦੀਆਂ।
ਹਾਂ, ਤੈਨੂੰ ਹੀ ਪਾਸ ਹੁੰਦੇ ਆ ਸਾਰੇ, ਤੈਨੂੰ ਸੁੱਕ ਕੇ ਦਿੱਤੇ ਨਾ ਸਕੀਮਾਂ।
ਆ ਗਿਆ ਆ ਛਾਂ ਵਾਸਤੇ ਆ ਤੇ ਗੜੋਏ ਛੱਡਾਂਗੇ ਚਟਵਾਣੇ।
ਠੀਕ ਹੈ, ਗੜੋਏ ਤਾਂ ਦਿਖਾ ਦੇ ਫਿਰ।
ਗੜੋਏ ਆ ਜਾ
ਚਲੋ ਗੜੋਏ ਦਿਖ ਗਏ, ਆ ਜਾਓ ਗੜੋਏ ਦਿਖਾਈਏ ਤੁਹਾਨੂੰ ਕਿੱਥੇ ਕਿ ਗੱਪ ਹੀ ਮਾਰੀ ਜਾਂਦਾ ਜਟਵੈੜ ਐਵੇਂ।
ਕਿ ਨਹੀਂ ਬਈ, ਗੋਹਾ ਹੀ ਖਾਂਦੇ ਇਹ।
ਅੱਛਾ, ਝਾਕਦੇ ਆ।
ਇਹ ਇੱਕ ਇਹ ਜੀ ਮਸ਼ੀਨ ਹੈ ਜਿਹੜੀ ਦਿਨੇ ਵੀ ਰਾਤ ਨੂੰ ਵੀ 24 ਘੰਟੇ ਆਪਾਂ ਨੂੰ ਕੰਮ ਕਰਕੇ ਦਿੰਦੀ ਹੈ।
ਹਾਂ, ਹੂੰ, ਗੜੋਏ।
ਹਾਂ, ਇਹਨਾਂ ਨੇ ਮੂਹਰੋਂ ਗੋਹਾ ਖਾਈ ਜਾਣਾ, ਮਗਰ ਦੀ ਇਹਨਾਂ ਨੇ ਰੇਹ ਖਾਦ ਬਣਾਈ ਜਾਣੀ ਹੈ।
ਲੈ ਵੀ ਮੈਂ ਤਾਂ ਇੱਕ ਗੱਲ ਤੁਹਾਨੂੰ ਸਾਰੇ ਦੋਸਤਾਂ ਨੂੰ ਕਹਿਣਾ, ਤੁਸੀਂ ਮੇਰੇ ਪਿਆਰੇ ਦੋਸਤੋ ਮਿੱਤਰੋ ਆਪਣੇ ਤੇ ਭਰੋਸਾ ਕਰਦੇ ਹੋ ਵੀ ਇਹ ਜਟਵੈੜ ਕੁਛ ਪੰਗੇ ਲਈ ਜਾਵੇ, ਤੁਸੀਂ ਇਹਦੇ ਮਗਰ ਨਹੀਂ ਲੱਗਣਾ ਬਸ। ਇਹਦਾ ਬਾਹਲੇ ਪੰਗੇ ਲੈਂਦਾ ਬਾਈ, ਇਹਦਾ ਗੜੋਏ ਬੱਕਰੀਆਂ ਕੀ ਹੋਰ, ਇਹ ਤਾਂ
ਸਹੀ ਗੱਲ। ਹਾਂ ਵੀ ਆ ਆਪ ਨੂੰ ਇਹ ਆਸਟ੍ਰੇਲੀਆ ਤੋਂ ਆਏ ਆ ਗੜੋਏ। ਲੈ ਹੱਸਣ ਵਾਲੀ ਨਹੀਂ, ਇਹ ਆਸਟ੍ਰੇਲੀਅਨ ਗੜੋਆ ਇਹ।
ਨੇੜੇ ਨਹੀਂ ਤੇਰੇ। ਅੱਛਾ, ਆਸਟ੍ਰੇਲੀਅਨ ਗੜੋਆ ਇਹ।
ਇਹ 7 ਬੈਂਡ ਸੀ ਇਹਦੇ ਤੋਂ, ਫੇਰ ਇਹਦਾ ਵੀਜ਼ਾ ਮਿਲਿਆ ਇਹਨੂੰ।
ਅੱਛਾ,
ਹਾਂ ਜੀ।
ਲੈ ਵੀ ਆਹ ਸੀ ਗੜੋਏ, ਇਹ ਥੋੜੀ ਲੱਗਦੇ ਆ ਕਿ ਬਾਬਾ ਨੇ ਵਿੱਚ।
ਨਹੀਂ ਨਹੀਂ, ਬਾਹਲੇ ਆ ਬਾਈ, ਥੱਲੇ ਬਾਹਲੇ ਪਏ ਆ, ਇਹ ਤਾਂ ਉੱਤੇ ਨਾ ਹੁਣ ਪਏ ਕਰਕੇ ਥੱਲੇ ਵੜ ਗਏ।
ਅੱਛਾ, ਤੇ ਇੰਨੇ ਤੋਂ ਹੀ ਬਣ ਜਾਣਗੇ ਗਾਹਾਂ ਇਹ?
ਹਾਂ, ਇਹ ਬੀਜ ਆ, ਜਿਵੇਂ ਬੀਜ ਨਹੀਂ ਪਾਉਂਦੇ ਆਪਾਂ।
ਅੱਛਾ, 20 ਹੈ ਇਹ।
ਹਾਂ, ਇਹ ਬਾ ਹੁਣ ਉਹ ਚ ਗੋਹਾ, ਉਹ ਚ ਪਤਾ ਕੀ ਚੱਕਰ ਆ ਬਈ, ਗੋਹਾ ਨਾ ਠੰਡਾ ਪੈਂਦਾ ਉਹ ਚ।
ਅੱਛਾ, ਇਹ
ਆਏ ਨੀ ਆਪਾਂ ਤਾਜ਼ੇ ਫੂਸ ਚੱਕ ਕੇ ਪਾ ਦਾਂਗੇ, 2-3 ਦਿਨ ਉਹਨੂੰ ਠਾਰ ਕੇ ਉਹਦੇ ਵਿੱਚ ਪਾਵਾਂਗੇ, ਫੇਰ ਹੀ ਛੱਡਾਂਗੇ ਗੋਹੇ ਚ, ਗੋਹੇ ਚ ਬਈ।
ਬਣਦੇ ਗੋਹੇ 'ਚ ਹੀ ਇਹ? ਠੀਕ ਹੈ, ਗੋਹੇ ਚਾਹੀਦਾ।
ਹਾਂ,
ਤੇ ਇਹ ਕਿਹੜੀ ਕਿਹੜੀ ਫਸਲ 'ਚ ਕੀ ਕੀ ਕੰਮ ਆਉਂਦੇ ਆ ਇਹ?
ਇਹ ਬਈ ਖਾਦ ਬਹੁਤ ਚੰਗੀ ਹੁੰਦੀ ਹੈ ਇਹਨਾਂ ਦੀ।
ਹੂੰ
ਬਾਕੀ ਗੜੋਆ ਊਂ ਹੀ ਚੰਗਾ ਹੁੰਦਾ ਹਨਾ।
ਹੂੰ,
ਇਹਦਾ ਕੀ ਚੱਕਰ ਹੁੰਦਾ ਬਈ ਟਵਾਣੇ, ਪਤਾ ਕੀ ਚੱਕਰ ਆ? ਇਹ ਹੈਗਾ 3 ਮਹੀਨੇ ਰੱਖਣਾ ਆਪਾਂ ਇਹਨੂੰ ਉਹ ਬਿੱਡਾਂ 'ਚ, ਠੀਕ ਹੈ।
ਠੀਕ ਹੈ। ਅੱਛਾ,
ਫੇਰ ਉਹਨੂੰ ਉੱਤੋਂ ਮੰਨ ਲਓ ਲਾਈ ਜਾਵਾਂਗੇ ਰੇ, ਇਹ ਥੱਲੇ ਜਾਈ ਜਾਣਗੇ ਖੁਸ਼ਕੀ ਹੋ ਕੇ।
ਹਾਂ ਹਾਂ,
ਫਿਰ ਇਹ ਨਾਲੇ ਤਾਂ ਗੜੋਏ ਵਧਣਗੇ, ਗੜੋਏ ਵੀ ਵੇਚ ਸਕਦਾ ਮੈਂ, ਠੀਕ ਹੈ।
ਠੀਕ ਹੈ।
ਇਹਦਾ ਬਹੁਤ ਰੇਟ ਹੁੰਦਾ ਗੜੋਇਆਂ ਦਾ, ਠੀਕ ਹੈ।
ਹੂੰ
ਤੇ ਜਿਹੜੀ ਮੰਨ ਲਓ ਉਹ 2 ਬਿੱਡਾਂ ਚੋਂ ਮੈਨੂੰ ਖਾਦ ਮਿਲੂਗੀ, 3 ਮਹੀਨਿਆਂ ਚੋਂ 8-10 ਹਜ਼ਾਰ ਦੀ ਮੈਂ ਖਾਦ ਤਿਆਰ ਕਰੂੰਗਾ।
ਹੂੰ, ਠੀਕ ਹੈ। ਵੀ
ਹਾਂ, ਹੁਣ ਉਹ ਪ੍ਰੋਜੈਕਟ ਵੀ 10-12 ਹਜ਼ਾਰ ਦਾ
ਉਤਲੀ ਲਾ ਕੇ ਉਹ 'ਚ ਹੋਰ ਪਾ ਦੇਗਾ।
ਬਾ, ਉਹ ਗੜੋਏ ਕੱਢ ਕੇ ਹੋਰ ਗੋਹਾ ਪਾ ਦਿਆ ਕਰਾਂਗੇ, ਚੇਂਜ ਕਰੀ ਜਾਇਆ ਕਰਾਂਗੇ।
ਹਾਂ, ਚੇਂਜ ਕਰਿਆ ਜੇ।
ਹਾਂ, ਇਹ ਤਾਂ ਚਲੋ ਮੈਨੂੰ ਆਈ ਹੈ ਸਕੀਮ ਦੇ ਅਧੀਨ। ਤੇ ਜੇ ਹੁਣ ਭਰਾ ਹੈਗੇ ਦੂਜੇ ਬੁੱਟ ਬੰਦੇ ਜਿਹੜੇ ਨੇ ਹੁਣ ਅੱਜ ਹੀ ਘਰੇ ਰੱਖਣੇ ਆ ਤੇ ਇਹ ਸਕੀਮ ਵੀ ਹੈ ਨੀ ਗੀ, ਤੁਸੀਂ ਕੀ ਲੈ ਲੈਣਾ, ਜਾਂ ਤਾਂ ਇੱਕ ਪੱਕਾ ਬੈੱਡ ਬਣਦਾ ਇਹਦਾ ਇੱਟਾਂ ਦਾ, 2 ਨੰਬਰ 1.5 ਨੰਬਰ ਲੈ ਕੇ।
ਠੀਕ ਹੈ। ਹਾਂ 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 ਹਾਂ, ਠੀਕ ਹੈ।
ਜੇ ਤੁਸੀਂ ਉਹ ਵੀ ਨਹੀਂ ਕਰ ਸਕਦੇ, ਨਿਕੰਮੇ ਹੋ ਜਮਾਂ, ਰਜਾਈ 'ਚ ਪੈ ਕੇ ਤੁਸੀਂ ਬਈ ਖਾਦ ਬਣਾਉਣੀ ਹੈ ਹਨਾ, ਹੁਣ ਠੰਡ ਦਾ ਟਾਈਮ ਹੈ, ਤੁਸੀਂ ਲੈ ਲੈਣੇ ਆ ਦੂਜਾ 5 ਫੁੱਟ 4 ਫੁੱਟ ਦਾ ਥੱਲੇ ਮੋਟਾ ਕਾਗਜ਼ ਵਿਛਾ ਕੇ, ਠੀਕ ਹੈ, ਆਹ ਚੀਜ਼ਾਂ ਕਰਦੇ ਹੋ ਐ।
ਹਾਂ ਹਾਂ, ਠੀਕ ਹੈ।
ਮਤਲਬ ਚੌੜੀ ਰੱਖ ਲਓ ਆਪਦੇ ਹਿਸਾਬ ਤੇ, ਐ ਲਾ ਕੇ, ਐ ਲਾਤਾ ਤੇ ਐ ਲਾ ਲਾ ਕੇ ਲੰਮਾ ਬੈੱਡ ਲੈ ਜਾਓ, ਕੱਲੀ ਇੱਕ ਇੱਕ ਇੱਟ ਰੱਖਣੀ ਹੈ।
ਹਾਂ, ਠੀਕ ਹੈ, ਠੀਕ ਹੈ। ਹਾਂ
ਇਹਦੇ ਵਿੱਚ ਗੋਹਾ ਪਾ ਕੇ ਠਾਰ ਕੇ ਗੜੋਏ ਛੱਡ ਦਿਓ, ਉੱਤੋਂ ਪਰਾਲੀ ਨਾਲ ਥੋੜਾ ਥੋੜਾ ਢੱਕ ਦਿਓ ਤੇ ਇੱਕ ਦੋ ਦਿਨਾਂ ਬਾਅਦ ਉੱਥੇ ਛਿੱਟਾ ਜਿਹੜਾ ਪਾਣੀ ਦਾ ਦਿੰਦੇ ਰਹੋ, ਮੌਚਰ ਚਾਹੀਦਾ ਥੋੜਾ ਜਿਹਾ।
ਹਾਂ, ਠੀਕ ਹੈ। ਓਕੇ, ਠੀਕ ਹੈ।
ਤੇ ਇੱਕ ਇਹਨੂੰ ਸਿੱਧਾ ਮੀਂਹ ਨਾ ਪਵੇ ਤੇ ਇੱਕ ਸਿੱਧੀ ਧੁੱਪ ਜਦੋਂ ਬਾਹਲੀ ਹੁੰਦੀ ਆ ਉਹ ਨਾ ਪਵੇ, ਜਿਵੇਂ ਹੁਣ ਆਪਣੇ ਉਹ ਛਾਂ ਹੈਗੀ ਆ, ਠੀਕ ਹੈ।
ਓਕੇ, ਉਹ ਨਾ, ਹਾਂ,
ਗਰਮੀਆਂ 'ਚ ਨਹੀਂ ਉੱਥੇ ਚੱਲਣਾ, ਗਰਮੀ 'ਚ ਜੇ ਤੁਹਾਡੇ ਕੋਈ ਦਰਖਤ ਦਰੁਖਤ ਨਾ ਉਹਦੇ ਹੇਠਾਂ ਬਣਾ ਲਓ, ਬਾਹਲਾ ਵਧੀਆ ਕਾਮਯਾਬ ਆ।
ਠੀਕ ਹੈ,
ਤੇ ਤੁਸੀਂ ਸਬਜ਼ੀ ਨੂੰ ਆਪਦੇ ਜਿਹੜੇ ਪੱਠਿਆਂ ਪੁੱਠਿਆਂ ਨੂੰ ਬਈ ਇਹ ਬਹੁਤ ਵਧੀਆ ਕੰਪੋਸਟ ਖਾਦ ਆ। ਅੱਜ ਤਾਂ ਇਹਦਾ ਬਹੁਤ ਟ੍ਰੈਂਡ ਆ, ਬਹੁਤ ਮਹਿੰਗੀ ਵਿਕਦੀ ਆ ਪੈਕਟਾਂ 'ਚ ਇਹ।
ਠੀਕ ਹੈ।
ਜਦੋਂ ਤੁਸੀਂ ਛੋਟਾ ਜਿਹਾ ਪੈਕਟ ਲੈਂਦੇ ਹੋ ਮਾਲੀ ਤੋਂ, ਇਹੀ ਤਾਂ ਹੁੰਦੀ ਆ ਉਹ।
ਓਕੇ,
ਉਹ 'ਚ ਚੂਨਾ ਚਾਨਾ ਪਾ ਦਿੰਦੇ ਆ ਕਲੀ ਦਾ।
ਠੀਕ ਹੈ।
ਹਾਂ, ਬਹੁਤ ਵਧੀਆ ਚੀਜ਼ ਆ ਬਈ ਇਹ।
ਲੈ ਵੀ ਦੋਸਤੋ, ਜੇ ਤੁਸੀਂ ਵੀ ਗੜੋਏ ਦੀ ਖਾਦ ਤਿਆਰ ਕਰਨੀ ਆ ਤਾਂ ਕਰ ਸਕਦੇ ਹੋ, ਬਹੁਤ ਵਧੀਆ ਕੰਮ ਹੈ। ਤੇ ਬਾਕੀ ਇਹ ਜਟਵੈੜ ਤੋਂ ਬਚ ਕੇ ਥੋੜਾ ਜਿਹਾ ਸਾਈਡ ਦੀ ਲੰਘ ਜਾ ਕਰੋ ਦੇਖ ਕੇ ਦੂਰੋਂ, ਕਿਉਂਕਿ ਇਹਦਾ ਸਕੀਮਾਂ ਲੈਂਦਾ ਸਬਸਿਡੀ ਆ ਤੇ ਤੁਹਾਨੂੰ ਨਹੀਂ ਮਿਲਣੀਆਂ, ਤੁਸੀਂ ਇਹਦੀਆਂ ਗੱਲਾਂ 'ਚ ਨਾ ਆ ਜਾਇਓ।
ਨਹੀਂ ਨਹੀਂ ਬਈ, ਹਜੇ ਬਈ ਹੋਰ ਵੀ ਬਹੁਤ ਕੁਛ ਆਉਣਾ।
ਹਾਂ, ਠੀਕ ਹੈ।
ਇੱਕ ਡਰਿਪ ਸਿਸਟਮ ਆਉਣਾ 2 ਕਨਾਲਾਂ ਦਾ ਇਹ ਸਕੀਮ 'ਚ ਹੀ, ਤੇ ਇੱਕ ਆਉਣੀ ਆ ਆਪਾਂ ਨੂੰ ਜਿਹੜੀਆਂ ਬਾਇਓ ਹੁੰਦੀਆਂ ਨਾ, ਜਿਹੜੀਆਂ ਰੇਹਾਂ ਸਪਰੇਆਂ ਜਿਨ੍ਹਾਂ 'ਚ ਕੈਮੀਕਲ ਨਹੀਂ ਹੁੰਦੇ, ਠੀਕ ਹੈ, ਉਹ ਫੰਗੀ ਸਾਈਡ ਹੋ ਗਿਆ ਵਿੱਚ।
ਹਾਂ, ਹੂੰ, ਹਾਂ,
ਹੋਰ ਮੈਨੂੰ ਕੱਲ੍ਹ 3-4 ਹਜ਼ਾਰ ਦਾ ਉਹ ਸਮਾਨ ਆਇਆ ਬਾਈ ਉੱਤੇ।
ਓਕੇ,
ਆਹ ਸਬਜ਼ੀ ਥੋੜ੍ਹੀ ਜਿਹੀ ਲੇਟ ਹੋ ਗਈ ਆਪਣੇ ਐਤਕੀ ਫਾਰਮ ਪਹਿਲਾਂ ਕਰਕੇ, ਜ਼ਮੀਨ ਠੇਕੇ ਤੇ ਸੀ।
ਠੀਕ ਹੈ।
ਗਾਂਹ ਨੂੰ ਆਪਾਂ 1 ਕਿੱਲਾ ਸਬਜ਼ੀ ਦਾ ਕਰਨਾ, ਹਲਦੀ, ਕਮਾਦ, ਗੰਨਾ, ਸਾਰਾ A to Z ਸਬਜ਼ੀਆਂ ਉਹ ਇੱਥੇ ਕਰਾਂਗੇ।
ਓਕੇ,
ਉਹ 'ਚ ਮੈਨੂੰ ਗ੍ਰੀਨ ਨੈੱਟ ਵੀ ਮਿਲਣਾ ਉਹ 'ਚ 1 ਕਨਾਲ ਦਾ।
ਠੀਕ ਹੈ,
ਬਹੁਤ ਵਧੀਆ ਸਕੀਮ ਹੈ ਇਹ, ਸਾਡੇ ਥੋੜ੍ਹੇ ਜਿਹੇ ਪਿੰਡਾਂ 'ਚ ਆ, 70 ਪਿੰਡਾਂ 'ਚ ਹੈ ਇਹ ਸਕੀਮ। ਇਹ ਮੰਨ ਲਓ ਸਾਰੇ ਪੰਜਾਬ 'ਚ ਨਹੀਂ, ਕਈ ਭਰਾ ਮੈਨੂੰ ਕਮੈਂਟ ਕਰਕੇ ਪੁੱਛੀ ਜਾਣ।
ਠੀਕ ਹੈ। ਹਾਂ,
ਜੇ ਕੋਈ ਸਾਡੇ ਆਸੇ-ਪਾਸੇ ਆਹ ਅਬਲੂ ਕੋਟਲੀ, ਦੋਦਾ, ਭਲਾਈਆਣਾ, ਮਲੋਟ, ਗਿੱਦੜਬਾਹਾ ਏਰੀਏ ਦੇ ਵਿੱਚ ਕਰਨਾ ਚਾਹੁੰਦਾ, ਉਹ ਆਪਾਂ ਨੂੰ ਮੈਸੇਜ ਕਰ ਦੇ, ਨੰਬਰ ਦੇ ਦਿਆਂਗੇ ਆਪਾਂ ਸਰ ਦਾ ਤੁਹਾਨੂੰ।
ਓਕੇ ਓਕੇ, ਠੀਕ ਹੈ,
ਤੇ ਉਹਦੇ ਵਾਸਤੇ ਤੁਹਾਡੇ ਕੋਲ ਸਬਜ਼ੀ ਲੱਗੀ ਹੋਣੀ ਜ਼ਰੂਰੀ ਹੈ।
ਠੀਕ ਹੈ।
ਹਾਂ, 4 ਕਨਾਲਾਂ, 2.5 ਕਨਾਲਾਂ ਐਂ ਅੱਡੋ ਅੱਡੇ 'ਚ ਹੁੰਦੇ ਆ।
ਓਕੇ, ਠੀਕ ਹੈ ਰਾਜਵੀਰ ਬਾਈ, ਧੰਨਵਾਦ।
ਹਾਂ, ਬਹੁਤ ਵਧੀਆ ਸਕੀਮ ਆ ਬਾਈ। ਧੰਨਵਾਦ ਬਾਈ।